ਕੰਮ ਹੋ ਜਾਂਦੇ ਆ, ਉਹ ਚੋਂ ਚਾਰ ਕੰਮ ਨਹੀਂ ਹੋਏ, ਜੇ ਆਪਾਂ ਕਹਿ ਦਈਏ ਸਾਡੇ ਕੰਮ ਨਹੀਂ ਹੁੰਦੇ, ਉਹਦੇ ਨਾਲ ਮਾਯੂਸੀ ਬੜੀ ਫੈਲਦੀ। ਇਹ ਐਕਚੁਅਲ ਜਿਹੜੀ ਗਰਾਊਂਡ ਜਿਹੜਾ ਫੈਕਟ ਹੈ, ਇਹ ਟੌਪ ਲੈਵਲ ਤੱਕ ਗੱਲ ਪਹੁੰਚੀ ਹੈ। ਚਲੋ ਇਲੈਕਸ਼ਨਾਂ 'ਚ ਮਹੀਨਾ ਆਪਣਾ ਲੰਘ ਗਿਆ ਲੁਧਿਆਣੇ ਵਾਲੀ ਦਾ, ਉਹ ਲੰਘ ਗਿਆ, ਤੇ ਇਸੇ ਗੱਲ ਨੂੰ ਸਾਂਭਣ ਲਈ ਹੁਣ ਹਾਈ ਕਮਾਂਡ ਨੇ ਡਿਊਟੀ ਲਾਈ ਹੈ ਵੀ ਕੱਲੇ ਕੱਲੇ ਪਿੰਡ ਜਾ ਕੇ, ਕੱਲੇ ਕੱਲੇ ਵਾਰਡ ਜਾ ਕੇ, ਕੱਲੇ ਕੱਲੇ ਆਪਣੇ ਪੁਰਾਣੇ ਵਰਕਰ ਨੂੰ ਮਿਲ ਕੇ, ਨਵੇਂ ਵਰਕਰ ਨੂੰ ਮਿਲ ਕੇ, ਜਿਹੜੇ ਜੋੜਨੇ ਉਹਨਾਂ ਨੂੰ ਜੋੜੋ, ਜਿਹੜੇ ਮਾਯੂਸ ਉਹਨਾਂ ਦੀ ਗੱਲ ਜ਼ਰੂਰ ਸਮਝੋ। ਆਪਾਂ ਕਹਿ ਦਿੰਦੇ ਆ ਜੀ ਕੰਮ ਨਹੀਂ ਹੋਇਆ, ਪਰ ਇਹ ਆਪਾਂ ਸਮਝਾ ਨਹੀਂ ਪਾਉਂਦੇ ਵੀ ਕੰਮ ਹੋਇਆ ਕਿਉਂ ਨਹੀਂ, ਕਿਸ ਲੈਵਲ ਤੇ ਨਹੀਂ ਹੋਇਆ, ਕਿਵੇਂ ਨਹੀਂ ਹੋਇਆ। ਉਹ ਜੇ ਘਰ ਘਰ ਜਾ ਕੇ ਆਪਾਂ ਪੁੱਛਾਂਗੇ, ਗੱਲ ਸੁਣੀ ਜਾਊ, ਤਾਂ ਆਪਾਂ ਇੱਕ ਰਿਪੋਰਟ ਬਣਾ ਕੇ ਭੇਜ ਸਕਦੇ ਹਾਂ ਜੀ ਵੀ ਇਹ ਫਲਾਣੇ ਤਹਿਸੀਲ 'ਚ ਕੰਮ ਨਹੀਂ ਹੋ ਰਹੇ, ਫਲਾਣੇ ਥਾਣੇ 'ਚ ਕੰਮ ਨਹੀਂ ਹੋ ਰਹੇ, ਇਹ ਪੈਸੇ ਮੰਗਦੇ ਆ। ਇਹ ਰਿਪੋਰਟਿੰਗ ਆਪਾਂ ਜੇ ਆਪਾਂ ਜਾਵਾਂਗੇ ਤਾਂ ਰਿਪੋਰਟ ਬਣ ਸਕਦੀ। ਆਪਾਂ ਵੈਸੇ ਜ਼ਿਲ੍ਹੇ 'ਚ ਆ ਪਿੱਛੇ ਜੇ ਮੈਨੂੰ ਜੋ ਮਿਲੀ ਹੈ ਇੱਕ ਰਿਪੋਰਟ, ਆਪਾਂ ਸਾਰਿਆਂ ਨੂੰ ਪਤਾ ਵੀ ਆਹ ਜਿਹੜੀ ਨਸ਼ੇ ਵਾਲੀ ਮੁਹਿੰਮ ਹੈ, ਇਹਨੇ ਆਪਣੀ ਪਾਰਟੀ ਨੂੰ ਚੱਕਿਆ, ਲੋਕਾਂ ਨੂੰ ਉਮੀਦ ਦਿਖੀ ਹੈ, ਆਪਣੇ ਪਾਰਟੀ ਵਰਕਰਾਂ ਨੂੰ ਉਮੀਦ ਦਿਖੀ ਹੈ। ਤੇ ਮੇਰੀ ਵੀ ਕੋਸ਼ਿਸ਼ ਰਹੀ ਹੈ, ਪਾਰਟੀ ਦੀ ਵੀ ਕੋਸ਼ਿਸ਼ ਰਹੀ ਹੈ ਕਿ ਪੁਲਿਸ ਵਾਲਿਆਂ ਨਾਲ ਮੀਟਿੰਗਾਂ ਆਪਣੀਆਂ ਹੋਈਆਂ, ਅਫਸਰਾਂ ਨਾਲ ਮੀਟਿੰਗਾਂ ਹੋਈਆਂ, ਕੁਝ ਫਰਕ ਤਾਂ ਪੈ ਰਿਹਾ, ਦਿਨ ਬ ਦਿਨ ਪੈ ਰਿਹਾ। ਪਿਛਲੇ ਦੋ ਮਹੀਨਿਆਂ ਦੇ ਵਿੱਚ ਪੁਲਿਸ ਦੀ ਕਾਰਵਾਈ ਦੇ ਵਿੱਚ ਜੋ ਰਿਪੋਰਟ ਹੈ ਮੇਰੇ ਕੋਲ, ਜੇ ਨਹੀਂ ਵੀ ਤੁਹਾਨੂੰ ਕੋਈ ਗਲਤ ਲੱਗਦੀ ਹੈ ਤਾਂ feel free to tell us. ਉਹਦੇ ਲਈ ਤੁਹਾਨੂੰ ਇੱਕ ਕਾਗਜ਼ ਦਿੱਤਾ ਜਾਊਗਾ। ਦਿਖਾਇਆ ਜੀ ਇਹ ਕੋਈ ਇਹ ਇਹ ਪਹਿਲਾਂ ਵੈਸੇ ਮੈਂ ਛਪਾ ਕੇ ਲਿਆਇਆ ਸੀਗਾ, ਉਹ ਪਾਰਟੀ ਵੱਲੋਂ ਹੁਕਮ ਆਇਆ ਵੀ ਇਹਦੇ 'ਚ ਕੋਈ ਗਲਤ ਹੈਗੀ, ਉਹ ਮਤਲਬ ਪੂਰੇ ਨਹੀਂ ਛਪੇ, ਪਰ ਇਹ ਤੁਹਾਨੂੰ ਕੱਲੇ ਕੱਲੇ ਨੂੰ ਇੱਕ ਆ ਦਿੱਤਾ ਜਾਊਗਾ, ਜਿਹਦੇ ਵਿੱਚ ਆਪਾਂ ਕੱਲੇ ਕੱਲੇ ਪਿੰਡ 'ਚ ਜਦ ਬੈਠਾਂਗੇ, ਕੱਲੇ ਕੱਲੇ ਕਮੇਟੀ ਮੈਂਬਰ ਤੋਂ ਇਹ ਫਾਰਮ ਆਪਾਂ ਲੈਣਾ ਤੇ ਇਹ ਫਾਰਮ ਤੋਂ ਆਪਾਂ ਨੂੰ ਫੀਡਬੈਕ ਮਿਲ ਜਾਣੀ, ਜਿਹਦੇ ਵਿੱਚ ਤੇ ਕਈ ਚੀਜ਼ਾਂ ਇਹਦੇ 'ਚ ਲਿਖੀਆਂ ਹੋਈਆਂ, ਮੈਂ ਮੋਟੀਆਂ ਮੋਟੀਆਂ ਤੁਹਾਨੂੰ ਦੱਸਦਾ। ਇਹ ਇਹ ਤੋਂ ਬਾਅਦ ਤੁਹਾਨੂੰ ਸੰਗਠਨ ਇੰਚਾਰਜ ਇਹ ਵੀ ਦੇ ਦੇਣਗੇ, ਨਾਲੇ ਪਿੰਡਾਂ ਦਾ ਵੇਰਵਾ ਦੇ ਦਾਂਗੇ, ਕਿਉਂਕਿ ਇਹ 'ਚ ਆ ਬੰਦ ਕਰੀ ਯਾਰ, ਵੀਡੀਓ ਬੰਦ ਕਰ।